ਉਦੋਂ ਵੀ ਗਲਤੀ ਇੱਕ ਅੱਧੀ ਮੰਨ ਕੇ ਮਜਬੂਰੀ ਵੱਸ ਤੇ ਉਹਦੇ ਤੋਂ ਬਾਕੀ ਨੂੰ ਲਾਹ ਕੇ ਇੱਧਰ ਉੱਧਰ ਕਰਕੇ ਵਿੱਚ ਦੀ ਨਿਕਲਣਾ ਚਾਹੁੰਦੇ ਹੋ। ਪੰਜਾਬ ਨੂੰ ਕਿਹਾ ਜਾਂਦਾ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਗੁਰਾਂ ਦੇ ਨਾਂ ਤੇ ਵਸਣ ਦਾ ਮਤਲਬ ਕੀ ਹੈ? ਮਤਲਬ ਹੈ ਕਿ ਉਹਨਾਂ ਦੀ ਸੋਝੀ ਦਾ ਸਵਾਲ ਹੈ। ਸੋਝੀ ਦਾ ਸਵਾਲ ਸਰਬੱਤ ਦੇ ਭਲੇ ਦਾ ਸਵਾਲ ਹੈ। ਸੋਝੀ ਦਾ ਸਵਾਲ ਇਸੇ ਢੰਗ ਦੇ ਨਾਲ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ ਦਾ ਸਵਾਲ ਹੈ। ਸੋਝੀ ਦਾ ਸਵਾਲ ਕਾਰਪੋਰੇਟ ਮਾਇਆਧਾਰੀ ਦੇ ਖਿਲਾਫ, ਮਲਕ ਭਾਗੋ ਦੇ ਖਿਲਾਫ, ਭਾਈ ਲਾਲੋ ਦੇ ਹੱਕ 'ਚ ਖੜਨ ਦਾ ਸਵਾਲ ਹੈ। ਸੋਝੀ ਦਾ ਸਵਾਲ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸੰਗ ਰੀਸ, ਕਾਸਟਲੈਸ ਸੁਸਾਇਟੀ ਦਾ ਸਵਾਲ ਹੈ। ਜਾਤ ਨੂੰ ਪਰੇ ਕਰਕੇ ਉਸ ਮਾਮਲੇ ਦੇ ਵਿੱਚ ਬਰਾਬਰੀ ਦੇ ਕਨਸੈਪਟ ਦਾ ਸਵਾਲ ਹੈ।